ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji Dera Rumi Bhucho Kalaan ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪੰਜਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਚਾਰ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤੀਆਂ ਗਈਆਂ ਹਨ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਹੈ, ਜਦੋਂ ਨਾਭਾ ਧਾਹਾਂ ਮਾਰੂਗਾ, ਬਚਨਾਂ ਦਾ ਤੀਰ ਚੱਲਿਆ। ਮਹਾਰਾਜਾ ਨਾਭੇ ਵਾਲਾ ਹੀਰਾ ਸਿੰਘ ਕੁਝ ਸਮੇਂ ਲਈ ਸੰਤ ਧੰਨਾ ਸਿੰਘ ਜੀ ਨੂੰ ਮਿਲਿਆ। ਸੰਤ ਜੀ ਸੰਸਕ੍ਰਿਤ ਆਦਿ ਗ੍ਰੰਥ ਦੇ ਕਾਫੀ ਵਿਦਵਾਨ ਸਨ। ਬਾਬਾ ਜੀ ਤੋਂ ਆਤਮਿਕ ਸ਼ਕਤੀ ਸਦਕਾ ਵੀ ਵਰੋਸਾਏ ਹੋਏ ਸਨ। ਉਹਨਾਂ ਨੂੰ ਮਿਲਣ ਬਾਅਦ ਰਾਜੇ ਨੇ ਨਿਸ਼ਚਾ ਕੀਤਾ ਕਿ ਇਹਨਾਂ ਦੇ ਗੁਰੂਆਂ ਨੂੰ ਮਿਲਿਆ ਜਾਵੇ। ਬਾਬਾ ਜੀ ਦੇ ਦਰਸ਼ਨ ਕਰਨ ਲਈ ਭੁੱਚੋ ਪਹੁੰਚਿਆ। ਹਾਥੀ ਦੀ ਸਵਾਰੀ ਨਾਲ ਲਸ਼ਕਰ, ਅਹਿਲਕਾਰ ਆਦਿ ਸ਼ਾਹੀ ਢੰਗ ਤਰੀਕੇ ਨਾਲ ਰਾਜਾ ਪਹੁੰਚਿਆ। ਹਾਥੀ ਉੱਤੇ ਸਵਾਰ ਹੀ ਆਗਿਆ ਮੰਗਣ ਲੱਗਾ। ਮਹਾਰਾਜਾ ਸੰਤ ਸੇਵੀ ਸੁਭਾਅ ਦਾ ਆਦਮੀ ਸੀ। ਮਹਾਂਪੁਰਖਾਂ ਦੀ ਸੇਵਾ ਕਰਦਾ ਸੀ। ਇੱਕ ਵਾਰ ਹਰਿਦੁਆਰ ਗੰਗਾ ਤੇ ਸੰਤ ਈਸ਼ਰ ਸਿੰਘ ਜੀ ਵਿਰਕਤ ਦੋਦਰ ਵਾਲਿਆਂ ਨੂੰ ਲੱਖ ਰੁਪਏ ਮੱਥਾ ਟੇਕਿਆ। ਉਹਨਾਂ ਲੈਣ ਤੋਂ ਇਨਕਾਰ ਕਰ ਦਿੱਤਾ। ਜਦੋਂ ਨਾ ਮੰਨੇ ਤਾਂ ਰਾਜੇ ਨੇ ਕਿਹਾ, ਮੇਰੇ ਵਰਗਾ ਦਾਨੀ ਨਹੀਂ ਮਿਲਣਾ। ਸੰਤਾਂ ਬਚਨ ਕੀਤਾ, ਰਾਜਨ, ਤੈਨੂੰ ਸਾਡੇ ਵਰਗਾ ਤਿਆਗੀ ਵੀ ਫਿਰ ਨਹੀਂ ਮਿਲਣਾ। ਬਹੁਤ ਸਾਧ ਮੰਗਦੇ ਫਿਰਦੇ ਹਨ। ਇਸ ਤਰ੍ਹਾਂ ਦੇ ਕਈ ਵਚਨ ਹਨ। ਇਹਨਾਂ ਦੁਆਰਾ ਦਿੱਤਾ ਦਾਨ ਮਹਾਂਪੁਰਖਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਰਾਜ ਭਾਗ ਲੈ ਕੇ ਦਾਨ ਕਰਨਾ, ਸੰਤ ਸੇਵੀ ਹੋਣਾ ਬੜੀ ਵੱਡੀ ਸ਼ਰਧਾ ਹੈ, ਪਰ ਮਨ ਵਿੱਚ ਮਾਨ, ਹੰਕਾਰ, ਮੈਂ ਦੀ ਮੈਲ ਨਾ ਹੋਵੇ। ਔਰੰਗਜ਼ੇਬ ਦੀ ਹਿਦਾਇਤ ਤੇ ਰਾਜਾ ਜੈ ਸਿੰਘ ਅੱਠਵੇਂ ਪਾਤਸ਼ਾਹ ਨੂੰ ਦਿੱਲੀ ਲੈ ਗਿਆ, ਪਰ ਅੱਠਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ, ਕਿਉਂਕਿ ਉਹ ਕਰਾਮਾਤ ਦੇਖਣਾ ਚਾਹੁੰਦਾ ਸੀ। ਜਦ ਪਾਤਸ਼ਾਹ ਨਾ ਮੰਨੇ ਤਾਂ ਉਸ ਨੇ ਰਾਜਾ ਜੈ ਸਿੰਘ ਨੂੰ ਕੋਈ ਕਰਾਮਾਤ ਦਿਖਾਉਣ ਲਈ ਕਿਹਾ। ਰਾਜੇ ਨੇ ਆਪਣੀ ਰਾਣੀ ਨੂੰ ਗੋਲੀਆਂ ਦੇ ਕੱਪੜੇ ਅਤੇ ਗੋਲੀਆਂ ਨੂੰ ਰਾਣੀ ਦੇ ਕੱਪੜੇ ਪਵਾ ਦਿੱਤੇ, ਦੇਖਣ ਲਈ ਕਿ ਗੁਰੂ ਕਿਵੇਂ ਪਛਾਣ ਕਰੇਗਾ।
ਗੁਰੂ ਜੀ ਘਰ ਆ ਕੇ ਸਿੱਧੇ ਰਾਣੀ ਦੀ ਗੋਦ ਵਿੱਚ ਬੈਠ ਗਏ। ਸਾਰੇ ਪਰਿਵਾਰ ਨੇ ਨਮੋਸ਼ੀ ਮੰਨੀ ਅਤੇ ਗੁਰੂ ਜੀ ਤੋਂ ਮੁਆਫੀ ਮੰਗੀ। ਸਤਿਗੁਰੂ ਜੀ ਦੇ ਸਰੀਰ ਛੱਡਣ ਉਪਰੰਤ ਰਾਜਾ ਜੈ ਸਿੰਘ ਨੂੰ ਬਹੁਤ ਪਸ਼ਚਾਤਾਪ ਹੋਇਆ ਕਿ ਮੈਂ ਹੀ ਇਹਨਾਂ ਦੀ ਮੌਤ ਦਾ ਕਾਰਨ ਹਾਂ, ਕਿਉਂਕਿ ਮੈਂ ਔਰੰਗਜ਼ੇਬ ਦੀ ਹਿਦਾਇਤ ਉੱਪਰ ਇਹਨਾਂ ਨੂੰ ਦਿੱਲੀ ਲਿਆਂਦਾ। ਮਨ ਨੂੰ ਸ਼ਾਂਤੀ ਨਾ ਆਵੇ। ਅਖੀਰ ਰਾਜਾ ਜੈ ਸਿੰਘ ਸਮੇਂ ਅਨੁਸਾਰ ਦਸਵੇਂ ਪਾਤਸ਼ਾਹ ਕੋਲ ਦਮਦਮਾ ਸਾਹਿਬ ਪਹੁੰਚ ਕੇ ਪਸ਼ਚਾਤਾਪ ਕਰਨ ਲੱਗਾ। ਸਤਿਗੁਰੂ ਜੀ ਨੇ ਬਚਨ ਕੀਤਾ, ਵਾਹਿਗੁਰੂ ਦੀ ਰਜ਼ਾ ਹੈ, ਇਹ ਇਸੇ ਤਰ੍ਹਾਂ ਹੋਣਾ ਸੀ। ਫਿਰ ਉਸ ਦੇ ਮਨ ਨੂੰ ਸ਼ਾਂਤੀ ਆਈ। ਗੁਰੂ ਸਾਹਿਬ ਨੇ ਬਾਣੀ ਦਾ ਪਾਠ ਸਰਵਣ ਕਰਨ ਦੀ ਤਾਕੀਦ ਕੀਤੀ। ਲੰਗਰ ਤਿਆਰ ਹੋਇਆ, ਭੰਡਾਰੇ ਵਰਤੇ। ਗੁਰੂਆਂ ਦੀ ਖੁਸ਼ੀ ਪ੍ਰਾਪਤ ਕਰਕੇ ਰਾਜੇ ਦੇ ਮਨ ਨੂੰ ਕੁਝ ਸ਼ਾਂਤੀ ਮਿਲੀ। ਤਿੰਨ ਪ੍ਰਕਾਰ ਦੇ ਜਗਿਆਸੂ ਹੁੰਦੇ ਹਨ: ਉੱਤਮ, ਮੱਧਮ ਤੇ ਸਧਾਰਨ। ਉੱਤਮ ਜਗਿਆਸੂ ਉਹ ਹਨ ਜਿਨ੍ਹਾਂ ਦੇ ਉਪਦੇਸ਼ ਕੁਝ ਸਮਾਂ ਸੁਣਨ ਨਾਲ ਮਨ ਨੂੰ ਇਕਾਗਰਤਾ ਹੁੰਦੀ ਹੈ। ਦੂਸਰਾ, ਜਿਸ ਨੂੰ ਕਮਾਈ ਕਰਕੇ ਕੁਝ ਸਮਾਂ ਲੱਗਦਾ ਹੈ। ਸਧਾਰਨ ਨੂੰ ਘਾਲਣਾ ਲੰਮਾ ਸਮਾਂ ਘਾਲਣੀ ਪੈਂਦੀ ਹੈ। ਇੱਕ ਕੱਪੜਾ ਪ੍ਰੈਸ ਕਰਕੇ ਪਾਉਣ ਵਾਲਾ ਹੀ ਹੈ, ਇੱਕ ਨੂੰ ਮੈਲ ਲੱਗੀ ਹੈ, ਸਾਫ਼ ਕਰਨ ਵਾਲਾ ਹੈ, ਇੱਕ ਨੂੰ ਦਾਗ ਵੀ ਬਹੁਤ ਮੈਲੇ ਪਏ ਹੋਏ ਹਨ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ। ਗੁਰਸਿੱਖਾਂ ਨੇ ਸਤਿਗੁਰਾਂ ਦੀ ਵੀ ਪਰਖ ਕੀਤੀ ਹੈ। ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਮਾਈ ਦਾਸ ਨਾਮ ਦਾ ਇੱਕ ਕਮਾਈ ਵਾਲਾ ਵਿਦਵਾਨ ਆਇਆ। ਪਹਿਲਾਂ ਇਸ ਕਰਕੇ ਮੁੜ ਗਿਆ ਕਿ ਲੰਗਰ ਚੋਂ ਪ੍ਰਸ਼ਾਦਾ ਛਕੇ ਬਿਨਾਂ ਗੁਰੂ ਦਰਸ਼ਨ ਨਹੀਂ ਹੋ ਸਕਦਾ ਸੀ। ਇਸ ਨੇ ਨਹੀਂ ਖਾਧਾ ਕਿਉਂਕਿ ਇਹ ਵੈਸ਼ਨੋ ਸੀ। ਆਪਣੇ ਹੱਥ ਦਾ ਭੋਜਨ ਬਣਾ ਕੇ ਸੁੱਚਮ ਕਰਕੇ ਖਾਂਦਾ ਸੀ। ਲੰਗਰ ਵਿੱਚ ਇਹ ਗੱਲ ਨਹੀਂ ਹੋ ਸਕਦੀ ਸੀ। ਫਿਰ ਕੁਝ ਦਿਨਾਂ ਬਾਅਦ ਭਗਵਾਨ ਕ੍ਰਿਸ਼ਨ ਜੀ ਦੀ ਆਵਾਜ਼ ਆਈ ਤੇ ਹੁਕਮ ਹੋਇਆ, ਮਾਈ ਦਾਸ, ਤੂੰ ਗੋਇੰਦਵਾਲ ਪਹੁੰਚ, ਮੇਰਾ ਦਰਸ਼ਨ ਤੈਨੂੰ ਉੱਥੇ ਹੋਵੇਗਾ। ਮਾਈ ਦਾਸ ਗੋਇੰਦਵਾਲ ਪਹੁੰਚਿਆ। ਮਨ ਵਿੱਚ ਫੁਰਨਾ ਬਣਿਆ, ਮੈਨੂੰ ਮੇਰੇ ਇਸ਼ਟ ਦੇ ਰੂਪ ਵਿੱਚ ਦਰਸ਼ਨ ਹੋਣ ਤਾਂ ਮੇਰੀ ਇੱਛਾ ਪੂਰੀ ਹੋਵੇਗੀ। ਲੰਗਰ ਛਕਣ ਉਪਰੰਤ ਜਦ ਦਰਸ਼ਨਾਂ ਲਈ ਗਿਆ ਤਾਂ ਗੁਰੂ ਅਮਰਦਾਸ ਜੀ ਨੇ ਸ਼੍ਰੀ ਕ੍ਰਿਸ਼ਨ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ।
ਦਸਵੇਂ ਪਾਤਸ਼ਾਹ ਜੀ ਨੇ ਪਟਨੇ ਸਾਹਿਬ ਵਿੱਚ ਸ਼ਿਵਦੱਤ ਪੰਡਿਤ ਨੂੰ ਰਾਮ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ। ਐਸੀ ਪ੍ਰੀਖਿਆ ਸਮੇਂ-ਸਮੇਂ ਅਨੁਸਾਰ ਭਗਤਾਂ ਨੇ ਵੀ ਲਈ। ਮਸਤੂਆਣੇ ਵਾਲੇ ਸੰਤਾਂ ਦੇ ਕੀਰਤਨ ਦਰਬਾਰ ਵਿੱਚ ਮਹਾਰਾਜਾ ਹੀਰਾ ਸਿੰਘ ਗਿਆ। ਸੰਗਤ ਵਿੱਚ ਖੜ੍ਹ ਗਿਆ, ਮੱਥਾ ਨਹੀਂ ਟੇਕਿਆ। ਬਾਬਾ ਜੀ ਨੇ ਇਸ਼ਾਰੇ ਨਾਲ ਬੈਠਣ ਲਈ ਕਿਹਾ। ਬੈਠਾ ਨਹੀਂ, ਸਗੋਂ ਜਾਣ ਸਮੇਂ ਕਹਿ ਗਿਆ, ਤੁਹਾਡੇ ਮਗਰ ਲੋਕ ਬਹੁਤ ਹਨ, ਕਿਤੇ ਕੂਕਿਆਂ ਵਾਲੀ ਨਾ ਕਰਾ ਦਿਓ। ਇਹ ਪ੍ਰਸੰਗ ਸੰਤ ਤੇਜਾ ਸਿੰਘ ਜੀ ਦੀ ਜੀਵਨੀ ਵਿੱਚ ਲਿਖਿਆ ਹੈ। ਜੇ ਮਹਾਂਪੁਰਖ ਕੋਲ ਸਿੱਖਿਆ ਲੈਣ ਜਾਵੇ ਤਾਂ ਮਨ ਕੁਝ ਹੋਰ ਹੁੰਦਾ ਹੈ, ਜੇ ਪ੍ਰੀਖਿਆ ਲੈਣ ਜਾਵੇ ਤਾਂ ਕੁਝ ਹੋਰ ਹੁੰਦਾ ਹੈ। ਹਾਥੀ ਉੱਪਰ ਸਵਾਰ ਹੀ ਟਿੱਲੇ ਸਾਹਿਬ ਦੇ ਨੇੜੇ ਪਹੁੰਚ ਗਿਆ। ਹਜ਼ੂਰ Baba MahaHarnam ਸਿੰਘ ਜੀ ਆਪ ਦੀ ਕੁਟੀਆ ਵਿੱਚੋਂ ਬਾਹਰ ਆ ਕੇ ਅੱਗੋਂ ਮਿਲੇ। ਰਾਜਾ ਹੀਰਾ ਸਿੰਘ ਨੂੰ ਸ਼ੰਕਾ ਹੋ ਗਈ ਕਿ ਇਹ ਮੇਰਾ ਸਤਿਕਾਰ ਕਰਨ ਲਈ ਉੱਠੇ ਹਨ, ਇਹਨਾਂ ਨੂੰ ਕੀ ਲੋੜ ਸੀ ਮੇਰਾ ਆਦਰ ਕਰਨ ਦੀ, ਇਹ ਮਹਾਂਪੁਰਖ ਹਨ, ਇਹਨਾਂ ਵਿੱਚ ਕੁਝ ਘਾਟ ਹੋਵੇਗੀ। ਮਨ ਵਿੱਚ ਸ਼ੰਕਾ ਪੈਦਾ ਹੋਈ। ਜੋ ਪ੍ਰਸ਼ਾਦ ਮਿਸ਼ਰੀ ਤੇ ਭੇਟਾ ਲੈ ਕੇ ਆਇਆ ਸੀ, 5 ਸੇਰ ਮਿਸਰੀ ਤੇ 25 ਮੋਹਰਾਂ, ਕਿਸੇ ਦਾ ਕਥਨ ਹੈ 500 ਰੁਪਏ ਸਨ, ਹਾਥੀ ਤੇ ਬੈਠੇ ਨੇ ਹੀ ਬਾਬਾ ਜੀ ਵੱਲ ਚਲਾ ਕੇ ਭੇਟਾ ਮਾਰੀ ਤੇ ਵਾਪਸ ਮੁੜ ਚੱਲਿਆ। ਸੇਵਕ ਮਿਸ਼ਰੀ ਦੀ ਪੋਟਲੀ ਚੁੱਕ ਕੇ ਬਾਬਾ ਜੀ ਕੋਲ ਲੈ ਗਿਆ। ਦੂਸਰੀ ਪੋਟਲੀ ਪੈਸਿਆਂ ਵਾਲੀ ਬਾਅਦ ਵਿੱਚ ਲੈ ਗਿਆ। ਮਿਸ਼ਰੀ ਵਾਲੀ ਤਾਂ ਬਾਬਾ ਜੀ ਨੇ ਉਸੇ ਸਮੇਂ ਵਾਪਸ ਕਰ ਦਿੱਤੀ। ਮੋਹਰਾਂ ਵਾਲੀ ਪੋਟਲੀ ਦਾ ਵਿਆਜ ਪੈਸਿਆਂ ਵਿੱਚ ਜੋੜ ਕੇ ਉਨੇ ਘੰਟਿਆਂ ਦਾ ਦਿੱਤਾ ਜਿੰਨਾ ਚਿਰ ਕੋਲ ਰੱਖੀ, ਕਿਉਂਕਿ ਰਾਜਾ ਧਨੌਲਾ ਪਹੁੰਚ ਗਿਆ ਸੀ। ਰੁਪਿਆਂ ਵਾਲੀ ਪੋਟਲੀ ਤੇ ਵਿਆਜ ਦੇ ਕੇ ਗੁਰਦਿੱਤ ਸਿੰਘ ਸੀਮੇ ਵਾਲਾ ਤੇ ਬਖਤੌਰ ਸਿੰਘ ਭੁੱਲਰ ਨੂੰ ਹੁਕਮ ਕੀਤਾ, ਪੈਸੇ ਗਿਣ ਕੇ ਪਾ ਲਵੋ ਅਤੇ ਵਿਆਜ ਸਮੇਤ ਮੋੜ ਆਓ ਧਨੌਲੇ ਜਾ ਕੇ। ਦੋਨੋਂ ਪੈਸੇ ਲੈ ਕੇ ਧਨੌਲੇ ਪਹੁੰਚ ਗਏ। ਸਰਕਾਰੀ ਨੌਕਰ ਨੂੰ ਕਹਿ ਕੇ ਰਾਜੇ ਨੂੰ ਮਿਲੇ। ਉਸ ਨੇ ਪੁੱਛਿਆ, ਕਿੱਥੋਂ ਆਏ ਹੋ? ਬਾਬਾ ਜੀ ਦਾ ਵੇਰਵਾ ਪਾ ਕੇ ਉਹਨਾਂ ਕਿਹਾ, ਇਹ ਪੈਸੇ ਮੋੜਨ ਆਏ ਹਾਂ ਵਿਆਜ ਸਮੇਤ। ਰਾਜੇ ਨੇ ਦੋ ਆਦਮੀਆਂ ਨੂੰ ਹੁਕਮ ਦਿੱਤਾ, ਗਿਣ ਕੇ ਪੈਸੇ ਵਾਪਸ ਲੈ ਲਵੋ। ਪੈਸਿਆਂ ਦੀ ਗਿਣਤੀ ਸ਼ੁਰੂ ਹੋ ਗਈ। ਗਿਣਤੀ ਵਿੱਚ 1 ਰੁਪਈਆ ਘਟ ਗਿਆ। ਫਿਰ ਦੁਬਾਰਾ ਗਿਣਤੀ ਕੀਤੀ ਤਾਂ ਵੀ ਘਟ ਗਿਆ। ਉੱਥੋਂ ਤਾਂ ਅਸੀਂ ਪੂਰੇ ਲੈ ਕੇ ਆਏ ਹਾਂ, ਇਹ ਕਿਵੇਂ ਘਟ ਗਏ? ਇਹ ਦੋਨੋਂ ਸੋਚਾਂ ਵਿੱਚ ਪੈ ਗਏ। ਇਹ ਦੇਖ ਰਾਜੇ ਨੇ ਕਿਹਾ, ਤੁਸੀਂ ਵੀ ਝੂਠੇ, ਤੁਹਾਡਾ ਸੰਤ ਵੀ ਝੂਠਾ।
ਦੋਵਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਕੁਝ ਵੀ ਕਹਿ ਲਵੋ, ਅਸੀਂ ਤੁਹਾਡੀ ਪਰਜਾ ਸਮਾਨ ਹਾਂ, ਪਰ ਸਾਡੇ ਮਹਾਂਪੁਰਖਾਂ ਬਾਰੇ ਕੋਈ ਮਾੜਾ ਲਫ਼ਜ਼ ਨਾ ਵਰਤੋ। ਬਖਤੌਰ ਸਿੰਘ ਨੇ ਕਿਹਾ, ਰਾਜਾ ਜੀ, ਟਿੱਕਾ ਸਾਹਿਬ ਦਾ ਦਰਦ ਵੀ ਇਹਨਾਂ ਦੀ ਕਿਰਪਾ ਨਾਲ ਹੀ ਠੀਕ ਹੋਇਆ ਸੀ। ਰਾਜੇ ਨੇ ਫਿਰ ਤਾੜਨਾ ਕੀਤੀ, ਚੁੱਪ ਕਰ ਜਾਓ, ਜੇ ਬੋਲੇ ਤਾਂ ਹੱਥਕੜੀਆਂ ਲਾ ਕੇ ਅੰਦਰ ਕਰ ਦਿਆਂਗਾ। ਅਖੀਰ ਉਹ ਬਾਂਸਲੀ ਰੁਪਿਆਂ ਵਾਲੀ ਝਟਕਾਈ ਤਾਂ ਰੁਪਿਆ ਨਿਕਲ ਆਇਆ। ਪੈਸੇ ਗਿਣਾ ਕੇ ਵਾਪਸ ਚਲੇ ਆਏ, ਕਿਉਂਕਿ ਉੱਥੋਂ ਕੁਝ ਵੀ ਖਾਣ ਦਾ ਹੁਕਮ ਨਹੀਂ ਸੀ। ਬਾਬਾ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਤਾਂ ਹਜ਼ੂਰ ਨੇ ਬਚਨ ਕੀਤਾ, ਦੱਸੋ ਕੀ ਬੋਲਿਆ ਹੀਰਾ? ਇਹਨਾਂ ਨੇ ਸੰਕੋਚ ਕੀਤਾ। ਬਾਬਾ ਜੀ ਨੇ ਫਿਰ ਕਿਹਾ, ਦੱਸੋ ਜੋ ਬੀਤਿਆ ਉਹ ਹੀ ਦੱਸਣਾ। ਉਹਨਾਂ ਦੱਸਿਆ, ਮਹਾਰਾਜ, ਉਹ ਕਹਿੰਦਾ ਤੁਸੀਂ ਵੀ ਝੂਠੇ, ਤੁਹਾਡਾ ਸਾਧ ਵੀ ਝੂਠਾ। ਪੈਸੇ ਘਟ ਗਏ ਸਨ, 1 ਰੁਪਿਆ ਬਾਂਸਲੀ ਵਿੱਚ ਰਹਿ ਗਿਆ ਸੀ। ਹੱਥਕੜੀਆਂ ਲਵਾ ਦਿਆਂਗਾ, ਪਰ ਪੈਸੇ ਪੂਰੇ ਹੋਣ ਤੇ ਸਾਨੂੰ ਛੱਡ ਦਿੱਤਾ। ਬਾਬਾ ਜੀ ਸੁਣ ਕੇ ਗੁੱਸੇ ਵਿੱਚ ਵਚਨ ਕਰਨ ਲੱਗੇ, ਹੱਥਕੜੀਆਂ ਵਾਲਾ ਉਸਦਾ ਚਾਅ ਅਜੇ ਪੂਰਾ ਨਹੀਂ ਹੋਇਆ। ਅਸੀਂ ਉਸਦੇ ਪੁੱਤ ਨੂੰ ਹੱਥਕੜੀਆਂ ਲਾਵਾਂਗੇ, ਉਹ ਸਾਡੇ ਸੇਵਕਾਂ ਨੂੰ ਲਾਉਂਦਾ ਹੈ। ਅੰਤ ਵਿੱਚ 3 ਵਾਰ ਬਚਨ ਕੀਤਾ, ਪੱਟ ਪਊ ਪਟਿਆਲਾ ਨਾਭਾ ਧਾਹਾਂ ਮਾਰੂਗਾ, ਪੱਟ ਪਊ ਪਟਿਆਲਾ ਨਾਭਾ ਧਾਹਾਂ ਮਾਰੂਗਾ। ਹੱਥਕੜੀਆਂ ਫਿਰ ਟਿੱਕਾ ਰਿਪੁਦਮਨ ਨੂੰ ਲੱਗੀਆਂ। ਜਲਾਵਤਨ ਕੀਤਾ, ਫਿਰ ਪੰਜਾਬ ਵਿੱਚ ਨਹੀਂ ਆਇਆ, ਬਾਹਰ ਹੀ ਅੰਤ ਹੋਇਆ। ਇਸੇ ਪਿੰਡ ਦਾ ਰੂੜ ਸਿੰਘ ਦੱਸਦਾ ਹੈ ਕਿ ਇੱਕ ਵਾਰ ਮਹਾਰਾਜ ਰਿਪੁਦਮਨ ਸਿੰਘ ਮਸਤੂਆਣਾ ਸਾਹਿਬ ਗਿਆ। ਮਾਇਆ ਦੇ ਢੇਰ ਦੇਖ ਕੇ ਕਹਿਣ ਲੱਗਾ, ਇਹ ਮਾਇਆ ਸਾਨੂੰ ਦੇ ਦਿਓ ਸੰਤ ਜੀ, ਤੁਸੀਂ ਕੀ ਕਰਨੀ ਹੈ, ਸਾਨੂੰ ਚਾਹੀਦੀ ਹੈ। ਸੰਤਾਂ ਨੇ ਬਚਨ ਕੀਤਾ, ਰਾਜਾ, ਇਹ ਤਾਂ ਗੁਰੂ ਘਰ ਦੀ ਸੇਵਾ ਵਾਸਤੇ ਸੰਗਤ ਨੇ ਦਿੱਤੀ ਹੈ, ਤੇਰੇ ਲਈ ਨਹੀਂ ਹੈ। ਉਸ ਨੇ ਕਈ ਵਾਰ ਮੰਗ ਦੁਹਰਾਈ। ਜਦ ਉਹੀ ਜਵਾਬ ਮਿਲਦਾ ਰਿਹਾ ਤਾਂ ਰਿਪੁਦਮਨ ਬੋਲਿਆ, ਸਾਡੇ ਰਾਜ ਵਿੱਚ ਰਹਿ ਕੇ ਸਾਨੂੰ ਹੀ ਜਵਾਬ ਦਿੰਦੇ ਹੋ, ਜੇ ਅਸੀਂ ਖੋਹ ਲਈਏ। ਇਹ ਸੁਣ ਕੇ ਸੰਤ ਜੀ ਮਹਾਰਾਜ ਨੇ ਗੜਵਈ ਨੂੰ ਹੁਕਮ ਕੀਤਾ, ਗੜਵਾ ਤੇ ਕਛਹਿਰਾ ਪਰਨਾ ਲਿਆਓ। ਇਹ ਚੀਜ਼ਾਂ ਚੁੱਕ ਕੇ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਤੋਂ ਚੱਲ ਕੇ ਦਮਦਮਾ ਸਾਹਿਬ ਬੁੰਗੇ ਵਾਲੀ ਜਗ੍ਹਾ ਚਲੇ ਗਏ, ਜੋ ਇਹਨਾਂ ਨੇ ਹੀ ਆਬਾਦ ਕੀਤੀ ਹੈ। ਤੁਰਨ ਸਮੇਂ ਬਚਨ ਕਰੇ, ਤੂੰ ਸਾਨੂੰ ਮਸਤੂਆਣੇ ਤੋਂ ਰੋਕਿਆ ਹੈ, ਅਸੀਂ ਸੇਵਾ ਕਰਨੀ ਹੈ, ਹੋਰ ਥਾਂ ਕਰ ਲਵਾਂਗੇ, ਪਰ ਪੰਜਾਬ ਵਿੱਚ ਤੂੰ ਵੀ ਨਹੀਂ ਰਹੇਂਗਾ।
ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਪਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਸਭ ਨੇ ਇਤਿਹਾਸ ਪੜ੍ਹਿਆ ਸੁਣਿਆ ਹੈ ਅਤੇ ਕਿਸੇ ਨੇ ਦੇਖਿਆ ਵੀ ਹੋਵੇਗਾ। ਇਹ ਪ੍ਰਸੰਗ ਵੱਡਾ ਝੰਡਾ ਸਿੰਘ ਸੇਮਾ ਪਾਸੋਂ ਮਿਲਿਆ ਸੀ। ਫਰਿਆਦੀ ਦੇ ਸਿਰ ਤੋਂ ਅਵਗਤ ਰੂਹ ਦਾ ਸਾਇਆ ਹਟਾਉਣਾ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਿਰੋਆ। ਸਰੀਰਕ ਰੋਗ, ਮਾਨਸਿਕ ਰੋਗ ਦੋਨੋਂ ਹੀ ਸਰੀਰ ਨੂੰ ਲੱਕੜ ਨੂੰ ਲੱਗੇ ਘੁਣ ਦੇ ਸਮਾਨ ਹਨ। ਬਾਬਾ ਜੀ ਮਹਾਰਾਜ ਕਲੇਰਾਂ ਵਾਲੇ ਮਾਝੇ ਵਿੱਚ ਦੁਖੀਆਂ ਦੀਆਂ ਬੇਨਤੀਆਂ ਪ੍ਰਵਾਨ ਕਰ ਰਹੇ ਹਨ ਤਾਂ ਇੱਕ ਸਿੱਖ ਨੇ ਬੇਨਤੀ ਕੀਤੀ, ਗਰੀਬ ਨਿਵਾਜ, ਸਾਡੇ ਪਰਿਵਾਰ ਦਾ ਇੱਕ ਬੱਚਾ ਨੌਜਵਾਨ ਹੈ, ਰਾਤ ਨੂੰ ਠੀਕ ਠਾਕ ਸੁੱਤਾ ਸੀ, ਸਵੇਰੇ ਉੱਠਣ ਵੇਲੇ ਰੌਲਾ ਪਾਉਣ ਲੱਗ ਪਿਆ, ਘਰ ਤੋਂ ਬਾਹਰ ਭੱਜ ਗਿਆ, ਬਹੁਤ ਮੁਸ਼ਕਲ ਨਾਲ ਫੜਿਆ, ਪਾਗਲਾਂ ਦੀ ਤਰ੍ਹਾਂ ਹਰਕਤਾਂ ਕਰਦਾ ਹੈ, ਕਿਰਪਾ ਕਰੋ ਬੱਚਾ ਤੰਦਰੁਸਤ ਹੋ ਜਾਏ। ਬਾਬਾ ਜੀ ਨੇ ਬੇਨਤੀ ਸੁਣਨ ਉਪਰੰਤ ਬਚਨ ਕੀਤਾ, ਇਸ ਨੂੰ ਭੂਚੋ ਲੈ ਜਾਓ, ਉੱਥੇ ਸਾਡੇ ਗੁਰੂ ਹਨ, ਇਸ ਦਾ ਇਲਾਜ ਉੱਥੇ ਹੋਵੇਗਾ, ਬੱਚਾ ਠੀਕ ਹੋ ਜਾਵੇਗਾ। ਪਰਿਵਾਰ ਨੇ ਬਚਨ ਮੰਨ ਕੇ ਭੂਚੋ ਆਉਣ ਲਈ ਤਿਆਰੀ ਕਰ ਲਈ। ਮੰਜੇ ਨਾਲ ਲੜਕੇ ਨੂੰ ਬੰਨ੍ਹ ਲਿਆ, ਮੰਜਾ ਗੱਡੇ ਵਿੱਚ ਰੱਖ ਲਿਆ। ਜ਼ਰੂਰਤ ਅਨੁਸਾਰ ਰਸਤੇ ਵਿੱਚ ਭੋਜਨ ਤਿਆਰ ਕਰਨ ਲਈ ਰਾਸ਼ਨ ਵੀ ਲੈ ਲਿਆ। ਕੁਝ ਦਿਨਾਂ ਵਿੱਚ ਲੜਕੇ ਨੂੰ ਲੈ ਕੇ ਭੂਚੋ ਪਹੁੰਚ ਗਏ। ਸੇਵਕ ਨੂੰ ਦੱਸ ਕੇ ਬਾਬਾ ਜੀ ਅੱਗੇ ਬੇਨਤੀ ਕਰਨ ਲਈ ਅਰਜ਼ੋਈ ਕੀਤੀ। ਅੱਗੋਂ ਸ਼ਹਿਨਸ਼ਾਹ ਪਾਤਸ਼ਾਹ ਦਾ ਹੁਕਮ ਹੋਇਆ, ਲੜਕੇ ਨੂੰ ਜੰਡ ਨਾਲ ਬੰਨ੍ਹ ਦਿਓ ਤੇ ਆਪ ਉੱਪਰ ਟਿੱਲਾ ਸਾਹਿਬ ਤੇ ਆ ਪਹੁੰਚੋ। ਪਰਿਵਾਰ ਵਾਲੇ ਕਲੇਰਾਂ ਵਾਲੇ ਬਾਬਾ ਜੀ ਦਾ ਬਚਨ ਦੱਸ ਕੇ ਰਹਿਮਤ ਦੀ ਭੀਖ ਮੰਗਣ ਲੱਗੇ। ਪਾਤਸ਼ਾਹ ਨੇ ਹੁਕਮ ਕੀਤਾ, ਹੇਠਾਂ ਚੱਲ ਕੇ ਦੇਖਦੇ ਹਾਂ। ਹਜ਼ੂਰ ਟਿੱਲੇ ਤੋਂ ਹੇਠਾਂ ਆਏ, ਨਾਲ ਹੀ ਭਾਈ ਕੇਸਰ ਸਿੰਘ, ਕੁਤਬਾ ਸਾਈਂ, ਧੰਨਾ ਭਗਤ ਅਤੇ ਲੜਕੇ ਦੇ ਪਰਿਵਾਰ ਦੇ ਬੰਦੇ ਸਨ। ਬਾਬਾ ਜੀ ਨੇ ਲੜਕੇ ਨੂੰ ਮਿਹਰ ਦੀ ਨਿਗਾਹ ਨਾਲ ਤੱਕਿਆ। ਲੜਕੇ ਨੇ ਵੀ ਬਾਬਾ ਜੀ ਦੇ ਦਰਸ਼ਨ ਕੀਤੇ। ਬਾਬਾ ਜੀ ਨੇ ਕੇਸਰ ਸਿੰਘ ਨੂੰ ਮੁਖਾਤਿਬ ਕਰਕੇ ਰਮਜ਼ ਦੇ ਰੂਪ ਢਾਈ ਪੂਣੀਆਂ ਕੱਤੀਆਂ, ਪੁੱਠਾ ਚਰਖਾ ਫੇਰ ਕੇ, ਕਿਉਂ ਕੇਸਰਾ, ਠੀਕ ਹੈ ਨਾ ਬਈ? ਕੇਸਰ ਸਿੰਘ ਨੇ ਹੱਥ ਜੋੜ ਕੇ ਕਿਹਾ, ਠੀਕ ਹੈ ਜੀ। ਨੇੜੇ ਹੀ ਕੁਤਬਾ ਮੁਸਲਮਾਨ ਖੜਾ ਸੀ। ਇਹ ਭੂਚੋ ਦਾ ਰਹਿਣ ਵਾਲਾ ਸੀ। ਬਾਬਾ ਜੀ ਕੋਲ ਅਕਸਰ ਆਉਂਦਾ ਰਹਿੰਦਾ ਸੀ। ਉਹ ਬੋਲਿਆ, ਹਿੰਦੂ ਹੀ ਸਿੱਧਾ ਫੇਰਦੇ ਹਨ, ਮੁਸਲਮਾਨ ਪੁੱਠਾ ਫੇਰਦੇ ਹਨ।
ਬਾਬਾ ਜੀ ਨੇ ਉਸ ਨੂੰ ਰੋਕ ਕੇ ਬਚਨ ਕੀਤਾ, ਸਾਈਂ ਲੋਕ, ਤੂੰ ਸਾਡੀ ਗੱਲ ਵਿੱਚ ਨਾ ਬੋਲ, ਤੂੰ ਕੀ ਲੈਣਾ ਇਸ ਤੋਂ? ਬਾਬਾ ਜੀ ਨੇ ਫਿਰ ਕੇਸਰ ਸਿੰਘ ਨੂੰ ਮੁਖਾਤਿਬ ਕਰਕੇ ਬਚਨ ਕੀਤਾ, ਕਿਉਂ ਕੇਸਰਾ, ਠੀਕ ਹੈ ਭਾਈ? ਕੇਸਰ ਸਿੰਘ ਨੇ ਕਿਹਾ, ਜਿਵੇਂ ਹਜ਼ੂਰ ਦੀ ਰਜ਼ਾ ਹੈ, ਠੀਕ ਹੈ। ਬਾਬਾ ਜੀ ਤੇ ਸੇਵਕ ਵਾਪਸ ਟਿੱਲਾ ਸਾਹਿਬ ਉੱਪਰ ਚਲੇ ਗਏ ਤਾਂ ਹਜ਼ੂਰ ਨੇ ਹੁਕਮ ਕੀਤਾ, ਲੜਕੇ ਨੂੰ ਖੋਲ੍ਹ ਲਿਆਓ। ਉਸ ਦੇ ਨਾਲ ਆਏ ਰਿਸ਼ਤੇਦਾਰਾਂ ਨੇ ਕਿਹਾ, ਮਹਾਰਾਜ, ਉਹ ਭੱਜ ਜਾਏਗਾ। ਬਾਬਾ ਜੀ ਨੇ ਬਚਨ ਕੀਤਾ, ਭੱਜੇਗਾ ਨਹੀਂ, ਖੋਲ੍ਹ ਦਿਓ। ਉਹਨਾਂ ਜਾ ਕੇ ਲੜਕੇ ਨੂੰ ਖੋਲ੍ਹ ਦਿੱਤਾ। ਲੜਕਾ ਪਰਿਵਾਰ ਦੇ ਨਾਲ ਹੀ ਟਿੱਲਾ ਸਾਹਿਬ ਉੱਪਰ ਚੜ੍ਹ ਗਿਆ, ਮੱਥਾ ਟੇਕ ਕੇ ਬੈਠ ਗਿਆ। ਹਜ਼ੂਰ ਨੇ ਹੁਕਮ ਕੀਤਾ, ਇਸ ਨੂੰ ਜਲ ਛਕਾਓ। ਉਸ ਨੇ ਜਲ ਛਕ ਲਿਆ। ਇਸ ਉਪਰੰਤ ਬਾਬਾ ਜੀ ਨੇ ਪੁੱਛਿਆ, ਤੈਨੂੰ ਕੀ ਹੋਇਆ ਸੀ? ਉਸ ਦਾ ਉੱਤਰ ਸੀ, ਮੈਂ ਸਵੇਰ ਵੇਲੇ ਖੇਤ ਵਿੱਚ ਕੰਮ ਕਰਨ ਗਿਆ ਸੀ। ਰਾਤ ਘਰ ਆ ਕੇ ਸੁੱਤੇ ਪਏ ਨੂੰ ਹੀ ਪਤਾ ਨਹੀਂ ਕੀ ਹੋਇਆ, ਇਸ ਬਾਰੇ ਮੈਨੂੰ ਕੋਈ ਪਤਾ ਨਹੀਂ। ਉਸ ਤੋਂ ਬਾਅਦ ਤਾਂ ਹੁਣ ਹੀ ਸੋਝੀ ਆਈ ਹੈ। ਬੇਨਤੀ ਸੁਣਨ ਉਪਰੰਤ ਬਾਬਾ ਜੀ ਨੇ ਬਚਨ ਕੀਤਾ, ਤੁਸੀਂ ਦੂਰ ਤੋਂ ਆਏ ਹੋ, ਆਰਾਮ ਕਰੋ। 5-7 ਦਿਨ ਤੁਹਾਨੂੰ ਇੱਥੇ ਰਹਿਣਾ ਪਵੇਗਾ। 5 ਕੁ ਦਿਨ ਪਰਿਵਾਰ ਇੱਥੇ ਰਿਹਾ। ਜਿਹੋ ਜਿਹੀ ਸੇਵਾ ਹੋਈ ਕਰ ਲਈ। ਆਗਿਆ ਮੰਗਣ ਲੱਗੇ। ਹਜ਼ੂਰ ਨੇ ਹੁਕਮ ਕੀਤਾ, ਕੱਲ੍ਹ ਨੂੰ ਮਿਲੇਗੀ। ਅਗਲੇ ਦਿਨ ਮੁਨਸ਼ੀ ਨੂੰ ਬੁਲਾ ਕੇ ਬਾਬਾ ਜੀ ਨੇ ਹੁਕਮ ਕੀਤਾ, ਮੁਨਸ਼ੀ, ਇਹਨਾਂ ਦੇ ਪਰਿਵਾਰ ਦਾ ਆਉਣ ਜਾਣ ਦਾ ਖਰਚਾ ਜੋੜ ਕੇ ਦੱਸ ਕਿੰਨਾ ਹੈ? ਮੁਨਸ਼ੀ ਨੇ ਸਾਰਾ ਹਿਸਾਬ ਦੱਸ ਦਿੱਤਾ। ਤੋਰਨ ਸਮੇਂ ਪਰਿਵਾਰ ਨੂੰ ਇਹ ਹਿਸਾਬ ਵਿੱਚ 30 ਰੁਪਏ ਹੋਰ ਪਾ ਕੇ ਦੇਣ ਲੱਗੇ। ਉਹਨਾਂ ਬੇਨਤੀ ਕੀਤੀ, ਮਹਾਰਾਜ, ਸਾਡਾ ਲੜਕਾ ਠੀਕ ਹੋਇਆ, ਸੇਵਾ ਅਸੀਂ ਕਰਨੀ ਸੀ, ਤੁਸੀਂ ਸਾਨੂੰ ਪੈਸੇ ਦੇ ਰਹੇ ਹੋ। ਬਾਬਾ ਜੀ ਨੇ ਇੱਕ ਦੋ ਵਾਰ ਕਿਹਾ, ਉਹ ਮੰਨੇ ਨਹੀਂ। ਤਾਂ ਬਾਬਾ ਜੀ ਨੇ ਬਚਨ ਕੀਤਾ, ਚੰਗਾ ਫੇਰ ਆਪਣਾ ਪੀਰ ਨਾਲ ਹੀ ਲੈ ਜਾਓ। ਨੇੜੇ ਬੈਠੇ ਸੇਵਕਾਂ ਨੇ ਕਿਹਾ, ਬਚਨ ਨਹੀਂ ਮੋੜੀਦਾ, ਪੈਸੇ ਲੈ ਲਵੋ। ਉਹਨਾਂ ਡਰਦਿਆਂ ਪੈਸੇ ਲੈ ਲਏ ਕਿ ਕਿਤੇ ਮੁੰਡਾ ਫਿਰ ਨਾ ਬਿਮਾਰ ਹੋ ਜਾਏ, ਪਰ ਮਨ ਵਿੱਚ ਹੈਰਾਨ ਸਨ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ, ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ। ਇਹ ਪ੍ਰਸੰਗ ਜੋਗਿੰਦਰ ਸਿੰਘ ਢਿੱਲੋਂ ਦੀ ਜ਼ੁਬਾਨੀ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।